ਮੈਂ ਕਹਿੰਦਾ ਸਾਨੂੰ ਪਾਕਿਸਤਾਨ ਦੇ ਸਿੱਖਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਡੇ ਪਿੰਡੋਂ ਪਿੰਡ ਅੱਜ ਸਿੱਖ ਬੱਚੇ ਕੇਸ ਕਤਲ ਕਰਵਾਉਂਦੇ ਆ। ਤੁਸੀਂ ਕਦੇ ਨਨਕਾਣਾ ਸਾਹਿਬ ਜੀ ਦੀ ਧਰਤੀ ਤੇ ਜਾਓ, ਉੱਥੇ ਸਾਢੇ ਤਿੰਨ ਸੌ ਸਿੱਖਾਂ ਦਾ ਘਰ ਹੈ ਤੇ ਪੱਚੀ ਕਰੋੜ ਲਗਭਗ ਉਸ ਦੇਸ਼ ਦੀ ਆਬਾਦੀ ਹੈ। ਪੱਚੀ ਕਰੋੜ ਦੇ ਵਿੱਚ ਕੇਵਲ ਪੰਦਰਾਂ ਹਜ਼ਾਰ ਸਿੱਖ ਹੈ। ਇੱਕ ਵੀ ਸਿੱਖ ਬੱਚੇ, ਬੱਚੀ ਜਾਂ ਬਜ਼ੁਰਗ ਨੌਜਵਾਨ ਨੇ ਕੇਸ ਕਤਲ ਨਹੀਂ ਕਰਵਾਏ, ਦਾੜਾ ਕਤਲ ਨਹੀਂ ਕਰਵਾਇਆ। ਉਹਨਾਂ ਨੂੰ ਜ਼ਬਾਨੀ ਆਸਾ ਦੀ ਵਾਰ ਕੰਠ ਹੈ। ਉਹ ਆਪਣੇ ਧੁਰੇ ਦੇ ਨਾਲ, ਆਪਣੀ ਜੜ੍ਹ ਦੇ ਨਾਲ ਕਿੰਨਾ ਜੁੜੇ ਹੋਏ ਹੈ, ਇਹ ਗੱਲ ਸੋਚਣ ਵਾਲੀ ਹੈ। ਆਪਾਂ ਇੱਥੇ ਰਹਿ ਕੇ ਪਿੰਡਾਂ ਦੇ ਗੁਰੂ ਘਰ ਦੇਖ ਲਓ, ਪਿੰਡਾਂ ਦੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਵੀ ਇਕੱਲਾ ਪ੍ਰਕਾਸ਼ ਕਰ ਰਿਹਾ ਹੁੰਦਾ। ਸੋ ਇਹ ਪੰਜਾਬ ਦੇ ਹਾਲਾਤ ਆ। ਤੇ ਜੇਕਰ ਆਪਾਂ ਲਹਿੰਦੇ ਪੰਜਾਬ ਦੀ ਗੱਲ ਕਰੀਏ, ਉੱਥੇ ਵੇਖ ਲਓ ਸਿੱਖੀ ਕਿੰਨੀ ਪਰਪੱਕ ਹੈ। ਇੱਥੋਂ ਤੱਕ ਉਹ ਆਪਣੇ ਬੱਚੇ ਬੱਚੀ ਦਾ ਰਿਸ਼ਤਾ ਨਹੀਂ ਕਰਦੇ ਜਿਸ ਘਰ ਦੇ ਵਿੱਚ ਸਿੱਖੀ ਨਾ ਹੋਵੇ। ਜਿਹੜਾ ਬੱਚਾ ਕੇਸ ਕਤਲ ਕਰਵਾ ਲਵੇ, ਇਹੋ ਜਿਹੀ ਘਟਨਾ ਅੱਜ ਤੱਕ ਪਾਕਿਸਤਾਨ ਦੇ ਵਿੱਚ ਨਹੀਂ ਵਾਪਰੀ। ਜੇਕਰ ਕੋਈ ਕਰਵਾ ਲਵੇ ਤੇ ਉਹਨਾਂ ਦਾ ਕਾਇਦਾ ਕਾਨੂੰਨ ਇਹ ਆ ਵੀ ਉਹ ਆਪਣੀ ਬੱਚੀ ਦਾ ਸਾਕ ਨਹੀਂ ਕਰਦੇ ਉਹਨੂੰ। ਪੱਚੀ ਕਰੋੜ ਦੇ ਵਿੱਚ ਰਹਿ ਕੇ ਵੀ ਪੰਦਰਾਂ ਹਜ਼ਾਰ ਸਿੱਖ ਦੇ ਇੱਕ ਬੱਚੇ ਬੱਚੀ ਨੇ ਵੀ ਕੇਸ ਕਤਲ, ਦਾੜ੍ਹੇ ਕਤਲ ਨਹੀਂ ਕਰਵਾਏ। ਸਾਢੇ ਤਿੰਨ ਸੌ ਘਰ ਹੈ ਕੇਵਲ ਸਿੱਖਾਂ ਦਾ। ਕਿੰਨੀ ਮਜ਼ਬੂਤੀ ਵਾਲੀ ਗੱਲ ਹੈ। ਮੈਂ ਕਹਿੰਦਾ ਸਾਨੂੰ ਪਾਕਿਸਤਾਨ ਦੇ ਸਿੱਖਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਡੇ ਪਿੰਡੋਂ ਪਿੰਡ ਅੱਜ ਸਿੱਖ ਬੱਚੇ ਕੇਸ ਕਤਲ ਕਰਵਾਉਂਦੇ ਆ।